ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਆਪਾਂ ਖੜੇ ਹਾਂ ਟਮਾਟਰ ਦੇ ਖੇਤ ਵਿੱਚ। ਤੁਹਾਨੂੰ ਟਮਾਟਰ ਦਿਖਾ ਦੇਣੇ ਆ ਕਿਸ ਤਰੀਕੇ ਨਾਲ ਕਲਾਕਾਰੀ ਦੀ ਖੇਤੀ ਹੈ ਇਹ, ਕਿਉਂਕਿ ਇਹ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ, ਪਰ ਇਹ ਸਿੱਖਣੀ ਪੈਂਦੀ ਹੈ, ਪਹਿਲਾਂ ਰਿਸਰਚ ਕਰਨੀ ਪੈਂਦੀ ਹੈ, ਫਿਰ ਇਹ ਲੱਗਦੀ ਹੈ। ਸੋ ਦਿਖਾ ਦੇਣਾ ਮੈਂ, ਕਿਉਂਕਿ ਇਹਦੇ ਉੱਪਰ ਟਮਾਟਰ ਦੀ ਜਿਹੜੀ ਪ੍ਰੋਡਕਸ਼ਨ ਆ ਨਾ, ਉਹ ਡਿਪੈਂਡ ਕਰਦੀ ਆ ਇਹਦੀ ਬੁਣਾਈ ਦੇ ਉੱਪਰ, ਕਿਉਂਕਿ ਇਹਨੂੰ ਬਾਂਸਾਂ ਦੇ ਉੱਪਰ ਲਾਇਆ ਜਾਂਦਾ। ਜਿੰਨੀ ਬੇਲ ਉੱਪਰ ਵਧੂਗੀ ਉਨਾ ਹੀ ਝਾੜ ਆ ਇਹਦਾ, ਤੇ ਜੇ ਬੇਲ ਤੁਹਾਡੇ ਬਾਂਸਾਂ ਦੇ ਸਹੀ ਟੁੱਟ ਗਈ ਤਾਂ ਇਹ ਬੂਟਾ ਖਤਮ ਹੋ ਜਾਏਗਾ। ਗੱਲ ਕਰਾਂਗੇ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਲਾ ਸਕਦੇ ਹਾਂ ਤੇ ਕਿਸ ਤਰੀਕੇ ਦਾ ਆਪਾਂ ਨੇ ਪੱਟੇ ਬਣਾਉਣੇ ਨੇ, ਕਿਵੇਂ ਬਾਂਸ ਯੂਜ਼ ਕਰਨੇ ਨੇ। ਸੋ ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਟਮਾਟਰ ਦਿਖਾ ਦੇਣਾ ਫਿਰ ਕੇ। ਸੋ ਜਿਹੜਾ ਇਹ ਟਮਾਟਰ ਆ ਨਾ, ਇਹ ਪੱਟੇ ਤੇ ਲੱਗਿਆ ਹੋਇਆ। ਤਕਰੀਬਨ ਜਿਹੜੀ ਇਹ ਵੱਟ ਬਣਾਉਣੀ ਆ, 3 ਫੁੱਟ ਦੀ ਵੱਟ ਆ ਇਹ। 3 ਫੁੱਟ ਦੀ ਵੱਟ ਦੇ ਨਾਲ ਨਾਲ ਫਿਰ ਇੱਕ ਪਾਸੇ ਟਮਾਟਰ ਲੱਗੇ ਹੋਏ ਨੇ, ਇੱਕ ਪਾਸੇ ਖਾਲੀ ਛੱਡਣਾ ਬਿਲਕੁਲ। ਤੇ ਮਲਚਿੰਗ ਸੀਟ ਬਾਈ ਦੀ ਵਰਤੀ ਹੋਈ ਹੈ। ਮਲਚਿੰਗ ਸੀਟ ਜ਼ਰੂਰ ਵਰਤਣੀ ਹੈ, ਨਹੀਂ ਤਾਂ ਤੁਹਾਨੂੰ ਗਡਾਈ ਬਾਰ-ਬਾਰ ਕਰਨੀ ਪੈਣੀ ਹੈ। ਇੱਕ ਵਾਰੀ ਮਲਚਿੰਗ ਸੀਟ ਪਾ ਕੇ ਫਿਰ ਦੇਖਣ ਦੀ ਲੋੜ ਨਹੀਂ ਹੈਗੀ, ਕੋਈ ਗਡਾਈ ਕਰਨ ਦੀ ਲੋੜ ਨਹੀਂ ਫਿਰ। ਇਹ ਜਿਹੜਾ ਟਮਾਟਰ ਆ, ਇਹ ਅਕਤੂਬਰ ਦੇ ਮਹੀਨੇ ਵਿੱਚ, ਸਤੰਬਰ ਤੇ ਅਕਤੂਬਰ ਦੇ ਵਿੱਚ ਲਗਾਇਆ ਗਿਆ ਸੀ। ਹਿਮਸਿਖਰ ਵੈਰਾਈਟੀ ਹੈ, ਕਿਉਂਕਿ ਇਸ ਟਮਾਟਰ ਹਿਮਸਿਖਰ ਜਿਹੜਾ ਆਪਣਾ ਲੋਕਲ ਪੰਜਾਬ ਦਾ ਟਮਾਟਰ ਆ ਨਾ, ਇਹਦੇ ਵਿੱਚ ਇੱਕ ਤਾਂ ਨਿਊਟ੍ਰੀਸ਼ਨ ਦੀ ਵੈਲਿਊ ਜ਼ਿਆਦਾ ਹੈ, ਦੂਜਾ ਪਾਣੀ ਦੀ ਮਾਤਰਾ ਜ਼ਿਆਦਾ ਹੈ। ਜਿਹੜਾ ਦੂਸਰਾ ਟਮਾਟਰ ਆਉਂਦਾ ਬਾਹਰੋਂ, ਉਹਦੇ ਵਿੱਚ ਪਾਣੀ ਦੀ ਮਾਤਰਾ ਘੱਟ ਹੈ। ਸੋ ਇਹ ਤਕਰੀਬਨ ਰੇਟ ਤਾਂ ਜੋ ਭਾਅ ਡੇਲੀ ਦਾ ਡੇਲੀ ਮੰਡੀ ਤਾਂ ਉਹ ਡਿਪੈਂਡ ਕਰਦਾ ਪ੍ਰੋਡਕਸ਼ਨ ਦੇ ਉੱਪਰ ਜਾਂ ਜਿਵੇਂ ਵੀ ਹੈਗਾ, ਪਰ ਕਿਸਾਨ ਆ ਜਿਹੜਾ ਪੈਦਾ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਸਕਦਾ। ਝਾੜ ਆ, ਝਾੜ ਦੀ ਕੋਈ ਮਤਲਬ ਕਿ ਡਿਪੈਂਡ ਕਰਦਾ ਕਿਸਾਨ ਤੇ। ਬਸ ਕੁਝ ਚੀਜ਼ਾਂ ਨੇ ਜਿਹੜੀਆਂ ਤੁਸੀਂ ਨੇ ਧਿਆਨ ਦੇ ਵਿੱਚ ਰੱਖਣੀਆਂ ਨੇ ਜਦੋਂ ਟਮਾਟਰ ਦੀ ਖੇਤੀ ਕਰਨੀ ਆ। ਪਹਿਲੇ ਨੰਬਰ ਤੇ ਤਾਂ ਇਹਦੇ ਵਿੱਚ ਵਾਇਰਸ ਨਹੀਂ ਪੈਣਾ ਚਾਹੀਦਾ। ਜ਼ਿਆਦਾਤਰ ਹੋਰ ਕੋਈ ਸਪਰੇਅ ਨਹੀਂ ਹੁੰਦੀ, ਫੰਗੀਸਾਈਡ ਦਾ ਹੀ ਪ੍ਰੋਬਲਮ ਆਉਂਦੀ ਆ ਟਮਾਟਰ ਦੇ ਵਿੱਚ। ਸੋ ਜਦੋਂ ਇਹ ਤੁਸੀਂ ਇੱਕ ਸਾਈਡ ਤੇ ਬਾਂਸ ਦੇਖ ਲਓ, ਤਕਰੀਬਨ ਜਿਹੜੇ ਬਾਂਸ ਨੇ ਨਾ 10 ਫੁੱਟ ਤੇ ਇੱਕ ਬਾਂਸ ਲਾਇਆ ਗਿਆ ਤੇ ਨਾਲ ਆਹ ਤਕਰੀਬਨ ਤਾਰ ਆ ਜਿਹੜੀ। ਉਸ ਤੋਂ ਬਾਅਦ ਬੁਣਾਈ ਦਾ ਕੰਮ, ਜਿਹੜੇ ਮੇਨ ਚੀਜ਼ ਇਹ ਬੁਣਾਈ ਆ ਹੀ ਲੇਬਰ ਖਾਂਦੀ ਆ ਜ਼ਿਆਦੇ, ਇਸੇ ਤੇ ਡਿਪੈਂਡ ਕਰੂਗਾ ਟਮਾਟਰ ਦਾ ਝਾੜ ਕਿੰਨਾ। ਸੋ ਇਹ ਦੇਖ ਲਓ, ਇੱਕ ਵੀ ਚੀਜ਼, ਇੱਕ ਵੀ ਟਮਾਟਰ ਦਾ ਬੂਟਾ ਜਿਹੜਾ ਹੇਠਾਂ ਨਹੀਂ ਗਿਰਿਆ ਹੋਇਆ। ਤੇ ਝਾੜ ਵੀ ਦੇਖ ਲਓ ਕਿਵੇਂ ਲੱਗਿਆ ਹੋਇਆ ਟਮਾਟਰ ਇਹ। ਜੇ ਦੋਸਤੋ ਟਮਾਟਰ ਦੇ ਡਿਸੀਜ਼ ਦੀ ਗੱਲ ਕਰੀਏ, ਬਿਮਾਰੀਆਂ ਜਿਹੜੀਆਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਨੇ ਟਮਾਟਰ ਦੀ ਖੇਤੀ 'ਚ, ਸਭ ਤੋਂ ਪਹਿਲਾਂ ਉਹ ਹੈਗਾ ਫੰਗਸ ਦਾ ਇਸ਼ੂ। ਤਿੰਨ ਚਾਰ ਤਰ੍ਹਾਂ ਦੇ ਵਾਇਰਸ ਨੇ, ਫੰਗਸ ਆ ਜਿਹੜੀ ਟਮਾਟਰ ਨੂੰ ਖਰਾਬ ਕਰਦੀ ਆ। ਜਿਹਦੇ ਵਿੱਚ ਹੈਗਾ ਡਾਊਨੀ ਮੋਲਡਿਊ ਹੈਗੀ ਆ, ਪਾਊਡਰੀ ਮੋਲਡਿਊ ਹੈਗੀ ਆ, ਬਲੈਕ ਸਪੌਟ ਹੋ ਗਈ ਆ, ਜਿਹਦੇ ਵਿੱਚ ਜਿਹੜਾ ਪੌਦਾ ਪੂਰੇ ਦਾ ਪੂਰਾ ਖਤਮ ਹੋ ਜਾਂਦਾ, ਸੁੱਕ ਜਾਂਦਾ। ਇਹਦਾ ਹੱਲ ਕੀ ਆ? ਤਿੰਨ ਚਾਰ ਦਵਾਈਆਂ ਨੇ ਜਿਹੜੀਆਂ ਤੁਸੀਂ ਨੇ ਹਫ਼ਤੇ ਬਾਅਦ ਇਹ ਸਪਰੇਅ ਕਰਦੇ ਰਹਿਣਾ।
ਜਦੋਂ ਇਹ ਆਪਾਂ ਕਰਦੇ ਰਹਾਂਗੇ ਤਾਂ ਫਿਰ ਇਹ ਡਿਸੀਜ਼ ਆਉਂਦੀਆਂ ਹੀ ਨਹੀਂ ਹੈਗੀਆਂ ਜਲਦੀ। ਜਾਂ ਕਦੇ ਕਦੇ ਹੋ ਸਕਦਾ ਵਾਇਰਸ ਆ ਸਕਦਾ ਹੁੰਦਾ, ਪਰ ਆਹ ਤਿੰਨ ਚਾਰ ਦਵਾਈਆਂ ਨੇ ਜਿਹੜੇ ਮੈਂ ਤੁਹਾਨੂੰ ਸਕਰੀਨ 'ਤੇ। ਪਹਿਲੇ ਨੰਬਰ 'ਤੇ ਜਿਵੇਂ ਕਿ ਸਫ ਹੈਗੀ ਆ, ਸਫ ਦਵਾਈ ਚੰਗਾ ਫੰਗੀਸਾਈਡ ਆ, ਜਦੋਂ ਅਸੀਂ ਪਹਿਲੇ ਹਫ਼ਤੇ 10 ਦਿਨ ਦੇ ਵਿੱਚ ਟਮਾਟਰ ਦੇ ਉੱਪਰ ਕਰ ਦੇਣਾ। ਦੂਸਰੇ ਨੰਬਰ 'ਤੇ ਹੈਗਾ ਇੰਟਰਾਕੋਲ। ਇੰਟਰਾਕੋਲ ਵੀ ਬਹੁਤ ਵਧੀਆ ਫੰਗੀਸਾਈਡ ਆ ਅਤੇ ਸਸਤਾ ਵੀ ਹੈ, ਬਹੁਤ ਵਧੀਆ ਕੰਮ ਕਰਦਾ। ਅਤੇ ਜਦੋਂ ਝਾੜ ਹੋਣ ਲੱਗ ਗਿਆ, ਟਮਾਟਰ ਚੰਗਾ ਪੈਦਾ ਹੋ ਰਿਹਾ, ਤਾਂ ਤੁਸੀਂ ਐਕਰੋਬੈਟ ਕਰਦੇ ਰਹਿਣਾ। ਐਕਰੋਬੈਟ ਵੀ ਬਹੁਤ ਵਧੀਆ ਫੰਗੀਸਾਈਡ ਆ। ਸੋ ਇਸ ਤਰ੍ਹਾਂ ਦੇ ਤਿੰਨ ਚਾਰ ਫੰਗੀਸਾਈਡ ਬਦਲ ਬਦਲ ਕੇ ਕਰਾਂਗੇ ਤਾਂ ਟਮਾਟਰ ਨੂੰ ਕੁਛ ਨਹੀਂ ਹੁੰਦਾ ਹੈਗਾ, ਐਂਡ ਤੱਕ ਹਰਾ ਭਰਾ ਰਹੂਗਾ ਇਹ। ਸੋ ਦਾ ਹਫ਼ਤੇ ਦੇ ਵਿੱਚ ਇੱਕ ਵਾਰੀ ਇਹਨੂੰ ਪਾਣੀ ਜ਼ਰੂਰ ਲਾ ਦੇਣਾ। ਦੂਸਰੀ ਗੱਲ ਕਰ ਲਈਏ, ਇਹਦੇ ਉੱਪਰ ਸੁੰਡੀ ਦਾ ਕੋਈ ਜ਼ਿਆਦਾ ਅਸਰ ਹੁੰਦਾ ਨਹੀਂ ਹੈਗਾ, ਕਿਉਂਕਿ ਸਰਦੀਆਂ ਦੀ ਫਸਲ ਹੋ ਗਈ। ਫਰਵਰੀ ਤੋਂ ਬਾਅਦ ਥੋੜ੍ਹੀ ਬਹੁਤੀ ਸੁੰਡੀ ਦੇਖਣ ਨੂੰ ਮਿਲਦੀ ਹੈ ਅਤੇ ਉਹ ਤੁਸੀਂ ਹਲਕੀ ਫੁਲਕੀ ਸਪਰੇਅ ਸੁੰਡੀ ਦੇ ਵਾਲੀ ਕਰ ਸਕਦੇ ਹੋ। ਤਕਰੀਬਨ ਇਹ ਅੰਦਾਜ਼ਾ ਲਾਇਆ ਜਾਂਦਾ ਵੀ ਕਈ ਵਾਰ ਤਾਂ ਜਿਹੜਾ ਟਮਾਟਰ ਦਾ ਗ੍ਰੇਡ ਆ ਨਾ 20 ਕਿਲੋ ਦਾ, 20-22 ਕਿਲੋ ਦਾ, ਕਦੇ ਇਹ 500 ਦਾ ਵੀ ਵਿਕਦਾ, ਕਦੇ 300 ਦਾ ਵੀ, ਕਦੇ 200 ਦਾ ਵੀ, ਕਦੇ 50 ਰੁਪਈਆਂ ਦਾ ਵੀ। ਸੋ ਉਹ ਰੇਟ 'ਤੇ ਡਿਪੈਂਡ ਕਰਦੀ ਹੈ ਇਹ ਫਸਲ, ਕਿਉਂਕਿ ਫਸਲ ਦਾ ਝਾੜ ਤਾਂ ਅੰਮਣ ਮੱਤਾ ਹੁੰਦਾ।
ਸੋ ਸੋਨੇ ਜਿਹੜੇ।
ਬਾਂਸ ਨੇ ਇਹ ਸਿਰਫ ਇੱਕ ਵਾਰੀ ਖਰੀਦਣੇ ਨੇ, ਫਿਰ ਇਹ ਲਗਾਤਾਰ 5-7 ਸਾਲ ਚੱਲੀ ਜਾਂਦੇ ਨੇ। ਸੋ ਜੇਕਰ ਤੁਸੀਂ ਇਹ ਖੇਤੀ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਸਨੌਰ ਬੈਲਟ ਦੇ ਵਿੱਚ ਸਭ ਤੋਂ ਜ਼ਿਆਦਾ ਟਮਾਟਰ ਲੱਗਦਾ, ਅਤੇ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ ਅਤੇ ਤੁਹਾਨੂੰ ਸਮਝ ਵੀ ਆ ਜਾਊਗੀ। ਤਕਰੀਬਨ 4 ਫੁੱਟ ਦੇ ਇਹ ਪੱਟੇ ਨੇ ਅਤੇ ਖੇਤੀ ਕੋਈ ਜ਼ਿਆਦਾ ਉਹ ਨਹੀਂ, ਮਹਿੰਗੀ ਨਹੀਂ ਹੈਗੀ, ਪਰ ਤੁਹਾਨੂੰ ਜਾਂਚ ਹੋਣੀ ਚਾਹੀਦੀ ਆ। ਖਾਸ ਕਰਕੇ ਟਮਾਟਰਾਂ ਨੂੰ ਬੰਨ੍ਹਣਾ ਕਿਵੇਂ ਆ ਅਤੇ ਬਾਂਸ ਦੇ ਉੱਪਰ ਚੜ੍ਹਨੇ ਕਿਵੇਂ ਨੇ, ਇਹ ਵੱਡੀ ਗੱਲ ਆ। ਹੋਰ ਇਹਦੇ ਵਿੱਚ ਕੋਈ ਵੀ।